ਉਹ ਰਾਣੀ ਸੁੰਦਰਾਂ ਬੇਨਤੀ ਕਰਦੀ, ਕਦਮਾਂ 'ਚ ਹੱਥ ਜੋੜ ਕੇ, ਦਰ ਦਰ ਤੋਂ ਦਰ ਤੋਂ ਫਿਰੇ ਕਿਉਂ ਮੰਗਦਾ, ਰਾਜ ਭਾਗ ਸਭ ਸਾਂਭਲਾ ਪੂਰਨਾ ਪੂਰਨਾ, ਅੱਖੀਆਂ ਦੇ ਰਹਿ ਸਾਹਮਣੇ ਜਾਈ ਦੂਰ ਨਾ।
ਰਾਜ ਭਾਗ ਦੀ ਲੋੜ ਨਾ ਸਾਨੂੰ, ਸ਼ਹਿਰ ਪਨਾ ਦੀ ਰਾਣੀਏ ਛੇਤੀ ਮੋੜ ਲੈ, ਮੋੜ ਦੇ ਰਾਣੀਏ ਸਾਨੂੰ, ਖੈਰ ਪਾ ਕੇ ਸਾਧੂਆਂ ਨੂੰ। ਸੁੰਦਰਾ ਸੁੰਦਰਾ, ਜੱਗ ਦਾ ਪਿਆਰ ਛੱਡ ਕੇ ਮੈਂ ਪਾਈਆਂ ਮੁੰਦਰਾਂ।
ਉਹ ਜਾਨ ਕੱਢ ਲਈ ਜੋਗੀਆ ਮੇਰੀ ਵੇ, ਜਾਨ ਕੱਢ ਲਈ, ਕੱਢ ਲਈ ਜੋਗੀਆ ਮੇਰੀ, ਮਿਸਰੀ ਜ਼ਬਾਨ ਬੋਲ ਕੇ ਚਿੱਟੇ ਦੰਦ ਨੇ, ਦੰਦ ਨੇ ਮੋਤੀਆਂ, ਤੇਰੇ ਮੁਖੜੇ ਚੋਂ ਫੁੱਲ ਕਰਦੇ ਪੂਰਨਾ ਪੂਰਨਾ, ਓਏ ਅੱਖੀਆਂ 'ਚ ਰੱਬ ਵਸਦਾ ਵੇ ਕੋਈ ਦੂਰ ਨਾ।
ਐਸੇ ਬੋਲ ਨਾ ਜ਼ਬਾਨ ਵਿੱਚੋਂ ਬੋਲੀਏ, ਸਾਧੂ ਹੁੰਦੇ ਰੂਪ ਰੱਬ ਦਾ ਜਿੱਤ ਨਜ਼ਰ ਨਜ਼ਰ ਮਿਹਰ ਦੀ ਪਾਉਂਦੇ, ਭਵ ਜਲ ਪਾਰ ਜਾਂਦੇ ਆ। ਸੁੰਦਰਾ ਸੁੰਦਰਾ, ਜੱਗ ਦਾ ਪਿਆਰ ਛੱਡ ਕੇ ਮੈਂ ਪਾਈਆਂ ਮੁੰਦਰਾਂ।
ਉਹ ਜੱਟ ਕੱਕੀਆਂ ਬਲੌਰੀ ਅੱਖੀਆਂ ਵੇ, ਜੱਟਾ ਕੱਕੀਆਂ ਕੱਕੀਆਂ ਬਲੌਰੀ ਅੱਖੀਆਂ ਕੱਢ ਲਿਆ ਮੇਰਾ ਕਾਲਜਾ ਪਿਆ ਚਾਨਣਾ ਚਾਨਣ, ਮਹਿਲ ਵਿੱਚ ਹੋਇਆ ਧਰਤੀ ਤੇ ਚੰਨ ਆ ਗਿਆ ਪੂਰਨਾ ਪੂਰਨਾ, ਇਹ ਅੱਖੀਆਂ ਦੇ ਰਾਹ ਸਾਹਮਣੇ ਆਈ ਦੂਰ ਨਾ।
ਸਾਡੇ ਗੁਰਾਂ ਨੇ ਦੇਤੀਆਂ ਦਾਤਾਂ, ਕੋਲ ਤੇ ਖਜ਼ਾਨੇ ਨੂਰ ਦੇ, ਨਾਮ ਜਪਣਾ ਜਪਣਾ ਤੇ ਲੁੱਟਣਾ ਨਜ਼ਾਰਾ, ਇਹ ਕੰਮ ਸੱਚੇ ਸਾਧੂਆਂ ਦਾ। ਸੁੰਦਰਾ ਸੁੰਦਰਾ, ਜੱਗ ਦਾ ਪਿਆਰ ਛੱਡ ਕੇ ਮੈਂ ਪਾਈਆਂ ਮੁੰਦਰਾਂ।
ਤੂੰ ਰਾਂਝਣ ਹੀਰ ਮੈਂ ਤੇਰੀ ਸੇਵਾ ਕਰੂ ਸਾਰੀ ਜ਼ਿੰਦਗੀ, ਆਹ ਅੰਦਰਾ ਅੰਦਰ ਭਰੰਗ ਤੇ ਬਹਿ ਜਾ ਬਗਲੀ ਨੂੰ ਪਰੇ ਸੁੱਟ ਦੇ ਪੂਰਨਾ ਪੂਰਨਾ, ਵੇ ਅੱਖੀਆਂ ਦੇ ਰਾਹ ਸਾਹਮਣੇ ਜਾਈ ਦੂਰ ਨਾ।
ਛੱਡ ਰਾਣੀਏ ਫਾਲ ਤੂੰ ਝੱਗ ਦੇ, ਜੋਗੀਆਂ ਨੂੰ ਪਾ ਦੇ ਪਿੱਛੇ ਆ ਪਾਰ ਲਾਉਣਗੇ, ਲਾਉਣਗੇ ਪੀਰਾਂ ਦੇ ਪੀਰ ਬੇੜਾ ਜਾਫਰ।
ਦੀਦਾਰ ਦੇ ਗੁਰੂ ਸੁੰਦਰਾ, ਸੁੰਦਰਾ, ਜੱਗ ਦਾ ਪਿਆਰ ਛੱਡ ਕੇ
ਮੈਂ ਪਾਈਆਂ ਮੁੰਦਰਾਂ।